ਫਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ। ਜਿਹੜਾ ਸਤਿਗੁਰਾਂ ਦਾ ਹੁਕਮ ਹੈ, ਉਹਦੇ ਤੇ ਵਿਚਾਰ ਕਰਨ ਦੀ ਲੋੜ ਨਹੀਂ, ਉਹ ਅੱਗੇ ਤਿਆਰ ਹੁੰਦਾ। ਤੁਹਾਨੂੰ ਪਤਾ ਹੈ, ਜਿਹੜੀਆਂ ਕਾਰਾਂ ਤਿਆਰ ਹੋ ਕੇ ਆਉਂਦੀਆਂ ਨੇ ਨਾ, ਉਹਨਾਂ ਨੂੰ ਇਸ ਕਰਕੇ ਵੀ ਕਿਸੇ ਨੂੰ ਉਹ ਹੌਲੀ ਹੌਲੀ ਚਲਾ ਕੇ ਰਵਾਨਾ ਕਰਨੀ ਪਏ, ਪਹਿਲਾਂ ਹੀ ਉਹਨਾਂ ਨੂੰ ਪੂਰੀ ਤਿਆਰ ਕਰਕੇ ਭੇਜਦੇ ਨੇ ਤਾਂ ਕਿ ਜਾਂਦੇ ਹੀ ਸੜਕ ਦੇ ਉੱਤੇ ਪੂਰੀ ਰਫ਼ਤਾਰ ਨਾਲ ਗੱਡੀ ਚੱਲ ਸਕੇ। ਸੋ ਸਤਿਗੁਰਾਂ ਦੇ ਹੁਕਮ ਜਿਹੜੇ ਨੇ, ਉਹ ਪਹਿਲਾਂ ਹੀ ਠੀਕ ਨੇ, ਉਹਨਾਂ 'ਤੇ ਵਿਚਾਰ ਕਰਨ ਦੀ ਲੋੜ ਕੋਈ ਨਹੀਂ। ਮੈਂ ਨਾਮਧਾਰੀਆਂ ਤੁਹਾਨੂੰ ਅਰਜ਼ ਬੇਨਤੀ ਕਰਾਂਗਾ ਵੀ ਕਿਰਪਾ ਕਰੋ, ਤਗੜੇ ਹੋ ਕੇ ਭਜਨ ਬਾਣੀ ਕਰੋ। ਸਤਿਗੁਰੂ ਰਾਮ ਸਿੰਘ ਨੇ ਆਉਣਾ, ਉਹਨਾਂ ਦੇ ਦਰਸ਼ਨ ਹੋਣੇ ਨੇ, ਕਿੱਦਣ ਹੋਣੇ ਨੇ ਇਹ ਉਹ ਜਾਣਦੇ ਨੇ। ਜਿਨ੍ਹਾਂ ਦੇ ਨੱਬੇ ਹੁਕਮ ਸੱਚੇ ਹੋ ਜਾਣ, ਦਸ ਬਾਕੀ ਰਹਿ ਨਹੀਂ ਸਕਦੇ, ਉਹ ਪੂਰੇ ਹੋਣੇ ਹੀ ਹੋਣੇ ਨੇ। ਤੇ ਉਹਦੇ 'ਚ ਸਾਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਾਬਾਸ਼ੀ ਮਿਲੇ ਤੇ ਮੈਂ ਵੀ ਤੁਹਾਨੂੰ ਜਿਹੜੀਆਂ ਗੱਲਾਂ ਆਖੀਆਂ ਨੇ, ਮੈਂ ਇਹ ਸਾਰੀਆਂ ਪੂਰੀਆਂ ਕਰ ਸਕਾਂ। ਸਾਧ ਸੰਗਤ ਅਰਦਾਸ ਕਰੇ, ਸਤਿਗੁਰੂ ਕਿਰਪਾ ਕਰਨ। ਮੈਂ ਇਹੀ ਅਰਜ਼ ਕਰਕੇ ਅੱਗੇ।